ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਨ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਚਾ ਪ੍ਰਭ ਸਦਾ ਸੰਗ ਸਾਥ, ਸਾਚਾ ਪ੍ਰਭ ਸਦਾ ਸੰਗ ਸਾਥ।
ਸਾਚਾ ਪ੍ਰਭ ਸਦਾ ਸੰਗ ਸਾਥ, ਸਾਚਾ ਪ੍ਰਭ ਸਦਾ ਸੰਗ ਸਾਥ।
ਜੋਤ ਸਰੂਪੀ ਤ੍ਰਿਲੋਕੀ ਨਾਥ,
ਜੋਤ ਸਰੂਪੀ ਤਰਲੋਕੀ ਨਾਥ।
ਜੋਤ ਸਰੂਪੀ ਤ੍ਰੈਲੋਕੀ ਨਾਥ, ਜੋਤ ਸਰੂਪੀ ਤ੍ਰੈਲੋਕੀ ਨਾਥ।
ਪ੍ਰਭ ਸਾਚੇ ਦੀ ਸਾਚੀ ਗਾਥ, ਪ੍ਰਭ ਸਾਚੇ ਦੀ ਸਾਚੀ ਗਾਥ।
ਪ੍ਰਭ ਸਾਚੇ ਦੀ ਸਾਚੀ ਗਾਥ, ਪ੍ਰਭ ਸਾਚੇ ਦੀ ਸਾਚੀ ਗਾਥ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਗੁਰ ਸਿੱਖ ਰਾਖ ਦੇ ਹਾਥ, ਗੁਰ ਸਿੱਖ ਰਾਖੇ ਸਿਰ ਦੇ ਕਰ ਹਾਥ।
ਗੁਰ ਸਿੱਖ ਰਾਖੇ ਸਿਰ ਦੇ ਕਰ ਹਾਥ, ਗੁਰ ਸਿੱਖ ਰਾਖੇ ਸਿਰ ਦੇ ਕਰ ਹਾਥ।
ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਚੱਲ ਓਏ ਵਜਾ ਮਾਸਟਰ ਹੁਣ।
ਸੋ
ਮੈਂ ਖੜੀ ਅਡੀਕਾਂ ਜੀ,
ਸੋ।
ਤੂੰ ਕਰ ਆ ਸੱਜਣਾ ਆ
ਤੇਰੇ ਤੂੰ ਕਰ ਆ ਸੱਜਣਾ,
ਆ ਸੱਜਣਾ, ਮੈਂ ਦੇਖਾਂ ਮੈਂ ਦੇਖਾਂ ਦਰਸ਼ਨ ਤੇਰਾ, ਤੂੰ ਕਰ ਮੈਂ ਦੇਖਾਂ
ਆ ਸੱਜਣਾ, ਦਰਸ਼ਨ ਤੇਰਾ,
ਮੇਰਾ ਵੀਰ ਦਲੀਪ ਸਿੰਘ ਕਹਿੰਦਾ ਸੀ, ਉਹ ਤਨ ਵਾਰਾਂ ਕੇ ਮਨ ਵਾਰਾਂ ਮੈਂ ਵਾਰ ਦੇਵਾਂ ਪਰਿਵਾਰ ਆਪਣੇ ਸਤਿਗੁਰ ਤੋਂ, ਮੈਂ ਜਾਵਾਂ ਬਲਿਹਾਰ ਆਪਣੇ ਸਤਿਗੁਰ ਤੋਂ,
ਮੈਂ ਜਾਵਾਂ ਬਲਿਹਾਰ ਸਤਿਗੁਰ ਤੋਂ।
ਮਨ ਵਾਰਾਂ ਕੇ ਮਨ ਵਾਰਾਂ ਮੈਂ ਤਨ
ਮਾਰਾ ਕੇ ਮਨ ਵਾਰਾ
ਓ ਵਾਰ ਅੱਜ ਨਿਦਾਨ ਆਪਣੇ ਹੋ ਜਾਵਾਂ ਕਰ।
ਆਪਣੇ ਸਾਹਿਬ ਤੋਂ।
ਵੀਰ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਲੋਕ ਲੱਜਿਆ ਲਾ ਕੇ ਨਿਮਸਕਾਰ ਕੀਤੀ ਆ ਨਾ।
ਬਿਲਕੁਲ ਜੀ।
ਸੰਸਾਰ ਵਹਿੰਦਾ ਹੋਏਗਾ ਤੇ ਉਧਰ ਵੀ ਭਗਤ ਖਲੋਤੇ ਨੇ, ਉਧਰ ਵੀ, ਤੇ ਇਹਨਾਂ ਨਿਮਸਕਾਰ ਕੀਤੀ ਆ, ਲੋਕ ਲੱਜਿਆ ਲਾ ਕੇ ਕੀਤੀ ਆ। ਇਹ ਛੇਜ ਦਾ ਕਿਸੇ ਨੂੰ ਪਤਾ ਹੀ ਨਹੀਂ। ਬੱਗੇ ਨੇ ਲਿਖਤ ਪੜ੍ਹੀ ਆ। ਪਰਮੇਸ਼ਰ ਕਹਿੰਦਾ ਫੋਲਣ ਛੇਜ ਰਖਾਂ ਯਾਦ ਜਿਸ ਨੂੰ ਪ੍ਰਭ ਮਿਲਣ ਦੀ
ਹੂੰ ਆਸ।
ਇਹ ਲੋਕ ਲੱਜਿਆ ਲਾਈ। ਉਹ ਗੁਰਮੁਖੋ ਹੁਣ ਸ਼ਰਮ ਹਯਾ ਕਾਹਦੀ, ਸ਼ੇਰ ਬੁੱਕਿਆ ਥਾਂ ਥਾਈਆਂ।
ਵਾਹ ਵਾਹ।
ਸਭ ਦਾ ਜੇ ਮਾਲਕ ਕੱਲਿਆ ਸਾਡਾ ਨਹੀਂ, ਸਭ ਦਾ ਜੇ ਮਾਲਕ ਤੇ ਸਭ ਦਾ ਜੇ ਗਾਡੀ ਚਲਾਉਣ ਵਾ ਦੋ ਜਹਾਨ ਵੇਖ ਵਿਖਾਈਆ। ਜੀ ਜੁਝਾਰ ਦੀ ਗੁਜ਼ਰੀ ਦਾਦੀ ਦਾਅਵੇਦਾਰ ਖਵਾਈਆ। ਉਹ ਮੇਰਾ ਪੁਰਖ ਕਾਲ ਤੇ ਸ਼ਬਦੀ ਗੋਬਿੰਦ ਨਾਲ ਉਹ ਪਰਤ ਕੇ ਆ ਗਿਆ ਦੇਸ
ਮਾਝੀ।
ਮੈਲਸ ਭਗਤਾਂ ਨਾਲ ਬੈਠਾ ਲਾਈ ਆ।
ਵਾਹ ਵਾਹ।
ਸੋਹੰਗ ਸ਼ਬਦ ਹੀ ਦਿੰਦਾ ਜੇ ਦਾਤ, ਦਾਤੇ ਭਗਤਾਂ ਝੋਲੀ ਪਾਈ ਆ। ਪੂਰੇ ਕਰਨ ਜੇ ਘਾਟੇ ਵਕਤ ਤੁਰਦੀ ਦਿੱਤੀ ਵਰਤਾਈ ਆ। ਇਹ ਨਿਰਗੁਣ ਇਹ ਸਰਗੁਣ ਖੇਲ ਖੇਲਦਾ ਜੇ ਆ, ਜੁਗ ਜੁਗ ਵੇਸ ਵਟਾਈ ਆ। ਉਹ ਚੰਨ ਤੇਰੇ ਦੇ ਘਰ ਗਰੀਬ ਨੂੰ ਆ ਆ ਗਿਆ ਆਪੇ ਸਿਰ ਤੇਰੇ ਹੱਥ ਟਿਕਾਈ ਆ। ਤੇ ਮੈਂ ਇਸ ਨੂੰ ਟੇਕਾਂ ਮਾਥੇ ਦੂਜੇ ਸੀਸ ਨਾ ਕਦੇ ਨਵਾਈ ਆ।
ਵਾਹ ਜੀ।
ਇਹੋ ਜਿਹਾ ਸਤਿਗੁਰ, ਉਹ ਇਹੋ ਜਿਹਾ ਬਾਪ, ਉਹ ਮੈਨੂੰ ਦੁਨੀਆ ਵਿੱਚ ਕੋਈ ਨਾ ਜਾਪੇ ਜੋ ਡਿੱਗਿਆਂ ਗਲੇ ਲਗਾਈ ਆ। ਉਹ ਚੰਨ ਸਾਡੀ ਪੈਜ ਰੱਖੇਗਾ ਆਪੇ ਦਰਦੀ ਹੋ ਕੇ ਦਰਦ ਵੰਡਾਈ ਆ। ਸਤਾਰਾਂ ਹਾਰ ਨੂੰ ਦੱਸੋਗੇ ਕਿਉਂ ਆਇਆ ਦੇਸ ਮਾਝ, ਮੈਲਸ ਭਗਤਾਂ ਨਾਲ ਲਗਾਈ ਆ। ਉਹ ਕਿਉਂ ਭਗਤ ਦੁਆਰੇ ਪਾਈ ਸਾਂਝ, ਸੱਜਣੋ ਤੁਹਾਨੂੰ ਲਿਆ ਮਲਾਈ ਆ। ਆਓ ਸਾਹਿਬਾ ਹੁਣ ਘਰ ਨੂੰ ਚੱਲੀਏ, ਅੱਜ ਖੁਸ਼ੀਆਂ ਵਾਲੀ ਘੜੀ ਆਈ ਆ। ਉਹ
ਉਹਨਾਂ ਰਾਹਾਂ ਵਿੱਚ ਕਲੀਆਂ।
ਵਾਹ ਵਾਹ।
ਵਾਹ।
ਉਹਨਾਂ ਰਾਹਾਂ ਵਿੱਚ ਕਲੀਆਂ ਵਿਛਾਵਾਂ, ਜਿਨੀ ਰਾਹੀਂ ਸਾਹਿਬ ਨੇ ਆਉਣਾ। ਉਹ ਤੂੜੀ ਚੁੰਮ ਚੁੰਮ ਦੇ ਉੱਤੇ ਲਾਵਾਂ, ਜਿਨੀ ਰਾਹੀਂ ਸਾਹਿਬ ਨੇ ਆਉਣਾ। ਮੇਰੇ ਵੀਰੋ, ਕੰਮ ਕਰਾ ਸਕਦਾ ਜਦੋਂ ਪਰਮੇਸ਼ਰ ਨੇ ਕਰਾਇਆ ਹੋਵੇ, ਕਿਸੇ ਦੇ ਵੱਸ ਦੀ ਗੱਲ ਨਹੀਂ। ਜੋੜੇ ਪੇ ਜਾਂਦੇ ਸੀ ਪਿਤਾ ਜੀ ਦੇ, ਫਲ ਫਟਾ ਦੋਣਾ ਜੀ।
ਕੁਲਵਿੰਦਰ, ਪਿਤਾ ਜੀ ਆਏ ਜਿਸ ਤਰ੍ਹਾਂ ਮੇਰਾ ਵੀਰ ਕਹਿੰਦਾ, ਚੇਅਰਮੈਨ ਮੈਂ ਕਹਿੰਦਾ ਹਾਂ ਬਈ ਸੁਣਦੇ ਰਹੇ ਆ, ਤੇ ਕਿਸੇ ਕੋ ਸਤਿਗੁਰ ਗਿਆ, ਉਹ ਇਹਨਾਂ ਪਲਕਾਂ ਨਾਲ ਰਸਤਾ ਸਾਫ਼ ਕੀਤਾ।
ਹੂੰ।
ਮੈਂ ਅੱਗੋਂ ਆਂਢੀ ਗਿਆ, ਫਿਰ ਜਦੋਂ ਪਿਤਾ ਜੀ ਆਏ ਪਿੰਡੋਂ ਬਾਹਰ ਬਾਹਰ ਮਿਲਿਆ, ਮੈਂ ਕਿਹਾ ਪਿਤਾ ਜੀ ਮੈਂ ਸੁਣਦਾ ਰਿਹਾ ਵੀ ਜਦੋਂ ਕਿਸੇ ਕੋ ਸਤਿਗੁਰ ਗਿਆ ਉਹਨਾਂ ਨਾਲ ਪਲਕਾਂ ਨਾਲ ਰਸਤਾ ਸਾਫ਼ ਕੀਤਾ, ਮੈਂ ਕੇਸਾਂ ਨਾਲ ਰਸਤਾ ਸਾਫ਼ ਕਰਨਾ, ਤੁਸੀਂ ਚਰਨ ਰੱਖ ਰੱਖ ਉੱਤੇ ਆਓ। ਮੈਂ ਹਰੋ ਪੱਗ ਲਾ ਕੇ ਇੱਥੇ ਹੋਇਆ, ਪਿਤਾ ਜੀ ਫੜ ਕੇ ਮੇਰੇ ਸਿਰ ਤੇ ਧਰ ਦਿੱਤੀ, ਤੇਰਾ ਪ੍ਰਵਾਨ ਹੋ ਗਿਆ। ਚੱਲ ਚੰਨ।
ਜੈ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਚਲੋ ਜੀ।
ਆਓ ਜੀ, ਜੀ ਯਾਰ। ਸੋ ਸੋ ਹਮਾਰਾ ਸੇ।
ਸੋ
ਓ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਯਾਰੀ, ਇਹੋ ਜਿਹੀ ਸਲਕਣੀ ਕੜੀ ਸਾਨੂੰ ਫੇਰ ਵੀ ਮਰੇ ਲੱਖ ਵਾਰੀ।
ਵਾਹਿਗੁਰੂ ਵਾਹਿਗੁਰੂ।
ਓ ਤਾਰਾ ਤਾਰਾ ਤਾਰਾ, ਤੂੰ ਕਿਹੜਾ ਨਹੀਂ ਜਾਣਦਾ, ਸਾਡਾ ਤੇਰੇ ਬਿਨਾਂ ਹੋਣਾ ਨਹੀਂ ਗੁਜ਼ਾਰਾ। ਤੂੰ ਕਿਹੜਾ ਨਹੀਂ ਜਾਣਦਾ, ਸਾਡਾ ਤੇਰੇ ਬਿਨਾਂ ਹੋਣਾ ਨਹੀਂ ਗੁਜ਼ਾਰਾ। ਤੂੰ ਕਿਹੜਾ ਨਹੀਂ ਜਾਣਦਾ, ਸਾਡਾ ਤੇਰੇ ਬਿਨਾਂ ਹੋਣਾ ਨਹੀਂ ਗੁਜ਼ਾਰਾ। ਤੂੰ ਕਿਹੜਾ ਨਹੀਂ ਜਾਣਦਾ। ਓ ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸ਼ਾਹ ਅੱਜ ਮੇਰੇ ਸਤਿਗੁਰ ਨੇ ਆਉਣਾ, ਸਭ ਗਲੀਆਂ ਕਰਦੇ ਹੋ ਸਭ ਦੀਆਂ ਮੇਰੇ ਸਤਿਗੁਰ ਨੇ ਆਉਣਾ, ਸਭ ਗਲੀਆਂ ਕਰਦੇ ਹੋ ਸਭ ਦੀਆਂ ਮੇਰੇ ਸਤਿਗੁਰ ਨੇ ਆਉਣਾ, ਸਭ ਗਲੀਆਂ ਕਰਦੇ ਹੋ ਸਾਫ਼। ਕੱਲ ਮਕਲੀ ਤੋੜਾ ਮੈਂ ਤੇਰੀ ਰਾਹ ਨਾਲੋਂ ਡੱਲੇ, ਕੱਲ ਮਕਲੀ ਤੋੜਾ ਮੈਂ ਤੇਰੀ ਰਾਹ ਨਾਲੋਂ ਡੱਲੇ। ਭੰਗੜਾ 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 ਪਾ ਲੋ ਸੰਗਤ, ਬੋਲੋ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ।
ਉਹ ਮੈਂ ਅੱਗੇ ਹੀ ਕਵਰ ਹੋਇਆ ਪਰਮੇਸ਼ਰ ਦੇ ਘਰ, ਮੈਨੂੰ ਇਹਨਾਂ ਫੋਟੋ ਪੜਨਾ ਕੀ ਲੱਤ। ਓਏ ਬਲਵਿੰਦਰ ਦੇ ਨੇ।
ਹੋਰ ਨਹੀਂ ਮੇਰਾ ਬਾਪ ਸੋਹਣਾ ਜੀ, ਇਹੋ ਜਿਹਾ ਹੋਰ ਨਹੀਂ ਹੋਣਾ। ਮੇਰਾ ਬਾਪ ਸੋਹਣਾ ਜੀ, ਇਹੋ ਜਿਹਾ ਹੋਰ ਨਹੀਂ ਹੋਣਾ। ਮੇਰਾ ਬਾਪ ਸੋਹਣਾ ਜੀ, ਇਹੋ ਜਿਹਾ ਹੋਰ ਨਹੀਂ ਹੋਣਾ।
ਸਿੰਗਲ ਸਿੰਗਲ ਦੇਣਾ ਜੀ।
ਪਾਣੀ ਦੀਆਂ ਪੇਟੀਆਂ ਇੱਥੇ ਪਈਆਂ ਓਏ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਧੰਨਵਾਦ। ਲੱਖ ਜੀ ਆਇਆਂ ਨੂੰ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜੀ ਆਇਆਂ ਨੂੰ ਜੀ। ਬਹੁਤ ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ, ਮੇਰੇ ਵੀਰਾਂ ਦਾ।
ਉੱਤੇ ਨਹੀਂ ਕੁੜੀ। ਸੋ ਮਹਾਰਾਜ ਸ਼ੇਰ ਸਿੰਘ।
ਭਰਜਾਈ। ਠੀਕ ਠਾਕ।